ਲੈ ਵੀ ਪੁਲਿਸ ਅੰਕਲ ਅੱਜ ਫੇਰ ਮਿਲ ਗਏ ਆਪਾਂ ਨੂੰ। ਸਾਈਕਲ ਤੇ ਪੁਲਿਸ ਅੰਕਲ ਅੱਜ ਕਈ ਦਿਨਾਂ ਬਾਅਦ ਫੇਰ ਮਿਲ ਗਏ। ਆਹ ਦੇਖੋ ਫੱਕਰ। ਕੀ ਹਾਲ ਨੇ ਅੰਕਲ ਜੀ?
ਠੀਕ ਆ ਜੀ।
ਆ ਇੱਕ ਮਿੰਟ, ਆ ਲਾਹ ਦਈਏ ਤੁਹਾਡੇ ਤੋਂ ਮਾੜਾ ਜਿਹਾ।
ਲਾ ਦਿਓ, ਲਾ ਦਿਓ, ਲਾ ਦਿਓ।
ਅੱਛਾ, ਅੱਜ ਇੱਥੇ ਕਿਵੇਂ ਫਿਰਦੇ ਹੋ ਗੇੜੇ ਦਿੰਦੇ?
ਅੱਜ ਇੱਥੇ ਅਸੀਂ ਫ੍ਰੀ ਸੇਵਾ ਕਰਨ ਆਏ ਆ।
ਅੱਛਾ, ਕਾਹਦੀ?
ਡਿਊਟੀ ਦੀ, ਡਿਊਟੀ ਦੀ।
ਕੀ ਡਿਊਟੀ ਅੱਜ ਤੁਹਾਡੀ?
ਸਾਡੀ ਡਿਊਟੀ ਹੈ ਲੱਖ ਦਾਤੇ ਦੀ ਸਲਾਮ ਨਾਲ ਬਾਜ਼ਾਰ ਦੇ ਵਿੱਚ। ਅੱਛਾ। ਤੇ ਜਿੱਥੇ ਵੀ ਭੀੜ ਆ ਜ਼ਿਆਦੇ, ਹਾਂ, ਤੇ ਆਨਲਾਈਨ ਡਿਊਟੀ।
ਅੱਛਾ, ਤੁਹਾਡੀ ਚੱਲ ਰਹੀ ਹੈ?
ਹਾਂ ਜੀ, ਆਨਲਾਈਨ ਡਿਊਟੀ ਚੱਲ ਰਹੀ ਹੈ ਸਾਡੀ।
ਠੀਕ ਹੈ, ਆਜੋ ਇੱਕ ਪਾਸੇ ਹੋ ਜਾਈਏ ਆਪਾਂ ਨਾ, ਟ੍ਰੈਫਿਕ ਨੂੰ ਡਿਸਟਰਬੈਂਸ ਆਉਂਦੀ ਹੈ, ਆਜੋ ਇੱਧਰ ਆਜੋ ਮਾੜਾ ਜਿਹਾ। ਅੱਛਾ ਅੰਕਲ ਜੀ, ਕੀ ਖਾਓ ਪੀਓਗੇ, ਕੀ ਸੇਵਾ ਕਰੀਏ ਤੁਹਾਡੀ ਫਿਰ?
ਨਹੀਂ ਜੀ, ਖਾਂਦੇ ਪੀਂਦੇ ਕੁਛ ਨਹੀਂ, ਸਾਡਾ ਵਰਤ ਰੱਖਿਆ ਹੁੰਦਾ।
ਵਰਤ?
ਹਾਂ ਜੀ।
ਵਰਤ ਕਿਵੇਂ ਜੀ?
ਵਰਤ ਅਸੀਂ ਲੱਖ ਦਾਤੇ ਦੀ ਸਲਾਮ ਨਾਲ ਹੀ ਰੱਖਦੇ ਹਾਂ।
ਅੱਛਾ।
ਅਸੀਂ ਰੋਟੀ ਦੇਖਣੀ ਹੁੰਦੀ ਆ ਆਥਣੇ ਇੱਕ ਟਾਈਮ ਦੀ, ਦਿਨੇ ਨਹੀਂ।
ਤਾਰੇ ਨਿਕਲਦੇ ਨੇ ਜਦੋਂ, ਉਦੋਂ ਕਹਿੰਦੇ ਸੀ, ਹੈਂ?
ਜੀ, ਤਾਰੇ ਨਿਕਲਦੇ ਆ ਉਦੋਂ ਰੋਟੀ ਦਿੰਦੇ ਆ ਅਸੀਂ।
ਅੱਛਾ, ਡਿਊਟੀ ਫਿਰ ਅਸੀਂ ਖਾਲੀ ਪੇਟ ਕਰਦੇ ਹੋ?
ਖਾਲੀ ਪੇਟ, ਕੱਲੀ ਚਾਹ ਚਾਹ ਤੇ ਰਹਿੰਦੇ ਆ।
ਅੱਛਾ, ਫਿਰ ਚਾਹ ਪਿਲਾਈਏ ਤੁਹਾਨੂੰ?
ਹਾਂ, ਨਹੀਂ ਜੀ, ਚਾਹ ਵੀ ਪੀ ਕੇ ਆਇਆ ਹੁਣ।
ਅੱਛਾ, ਚਾਹ ਪੀ ਕੇ ਆਏ ਹੋ, ਮਤਲਬ ਘੱਟੇ ਖਾਂਦੇ ਪੀਂਦੇ ਹੋ?
ਨਹੀਂ, ਨਹੀਂ, ਬਸ।
ਪੈਸੇ ਟਕੇ ਦਾ ਵੀ ਲਾਲਚ ਤੁਹਾਨੂੰ ਹੈ ਨਹੀਂ?
ਪੈਸੇ ਅਸੀਂ ਕੀ ਕਰਨੇ ਆ, ਜੇ ਪੈਸਿਆਂ ਵਾਲੇ ਹੋਣ ਲੱਗ ਗਏ ਤਾਂ ਸਾਨੂੰ ਛੇਤੀ ਮਾਰ ਦੇਣਗੇ ਲੋਕ।
ਅੱਛਾ।
ਹੋਰ ਸਾਨੂੰ ਨਾ, ਨਾ।
ਤੁਸੀਂ ਪਿਛਲੀ ਵਾਰੀ ਵੀ ਨਹੀਂ ਲਏ ਸੀ ਪੈਸੇ? ਫਿਰ ਜੋਤਾਂ 'ਚ ਤੇਲ?
ਜੋਤਾਂ 'ਚ ਤੇਲ ਪਰਮਾਤਮਾ ਦੇ ਹੁਕਮ ਨਾਲ ਹੀ ਆਈ ਜਾਂਦਾ। ਅੱਛਾ। ਆਪੇ ਜਵਾਕ ਪਾਈ ਜਾਂਦੇ ਆ ਜਿਹੜੇ ਵਰਦੀਆਂ ਜਿਨ੍ਹਾਂ ਦੇ ਲਵਾ ਰੱਖੀਆਂ।
ਅੱਛਾ, ਅੱਛਾ।
ਕੋਈ 100 ਦਾ ਪਾ ਗਿਆ, ਕੋਈ 20 ਦਾ ਪਾ ਗਿਆ, ਹਾਂ। ਆਹੀ ਤੇਲ ਤੁਰਿਆ ਜਾਂਦਾ ਆਪੇ।
ਠੀਕ ਆ, ਮਤਲਬ ਜੋਤਾਂ ਚੱਲਦੀਆਂ ਰਹਿੰਦੀਆਂ ਨੇ?
ਚੱਲਦੀਆਂ ਰਹਿੰਦੀਆਂ ਨੇ।
ਉਹ ਮਾਲਕ ਦੇ ਹੁਕਮ ਨਾਲ ਚੱਲਦੀਆਂ ਨੇ, ਹੈਂ?
ਹਾਂ ਜੀ, ਲੱਖ ਦਾਤੇ ਦੀ ਸਲਾਮ ਨਾਲ ਹੀ ਜੋਤਾਂ ਚੱਲੀ ਜਾਂਦੀਆਂ ਰਹਿੰਦੀਆਂ।
ਠੀਕ ਆ, ਹੁਣ ਸ਼ਾਮ ਨੂੰ ਜਾਓਗੇ ਤੁਸੀਂ?
ਹੁਣ ਅਸੀਂ 3 ਵਜੇ ਇੱਥੋਂ ਵਾਪਸੀ ਕਰਾਂਗੇ।
ਠੀਕ ਹੈ ਜੀ, ਠੀਕ ਹੈ।
ਕਿਉਂਕਿ ਐਂ ਆ ਨਾ, ਮੁੜ ਕੇ ਨਸ਼ੇੜੀ ਸਾਨੂੰ ਤੰਗ ਕਰਦੇ ਨੇ।
ਅੱਛਾ।
ਕਿਉਂ ਮੈਂ ਉਹਨਾਂ ਨੂੰ ਕਹਿਣਾ ਨਾ ਵੀ ਮੇਰੇ ਕੋਲੇ ਤਾਂ ਆਹ ਸਾਈਕਲ ਆ, ਇਹ ਲੈ ਜਾਓ।
ਅੱਛਾ।
ਹੋਰ ਕੀ ਆ, ਫਿਰ ਡਰਦਿਆਂ ਨੇ ਸਾਨੂੰ ਕਹਿਣਾ ਪੈਂਦਾ।
ਕਹਿਣਾ ਪੈਂਦਾ, ਹਾਂ।
ਕਿਉਂ ਉਹ 10 20 ਹੋ ਜਾਂਦੇ ਨੇ, ਮੈਂ ਇਕੱਲਾ ਜਾਣਾ।
ਠੀਕ ਹੈ, ਠੀਕ ਹੈ।
ਸਾਨੂੰ ਫਿਰ ਉਹਨਾਂ ਤੋਂ ਡਰ ਲੱਗਦਾ ਵੀ ਭਾਈ ਹੋਰ ਨਹੀਂ ਕੁਛ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਕਿਉਂ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਜੇ ਨਸ਼ੇ ਤੋਂ ਤੋਬਾ ਕਰਨਗੇ ਲੋਕ, ਹਾਂ, ਤਾਂ ਵਧੀਆ ਜ਼ਿੰਦਗੀ ਜਿਉਣਗੇ, 10 ਸਾਲ ਹੋਰ ਕੱਟਣਗੇ।
ਜਿਉਣਗੇ, ਬਿਲਕੁਲ।
ਜੇ ਲੋਕ ਨਸ਼ਿਆਂ 'ਚ ਹੀ ਡੁੱਬੀ ਜਾਣਗੇ ਤਾਂ ਬਣੂਗਾ ਕੀ?
ਖਤਮ ਹੋ ਜੂਗੀ ਦੁਨੀਆ।
ਖਤਮ ਹੋ ਜੂਗੀ ਦੁਨੀਆ।
ਇੰਸਪੈਕਟਰ ਸਾਹਿਬ।
ਹਾਂਜੀ, ਹਾਂਜੀ।
ਕੀ ਹਾਲ ਚਾਲ ਹੈ ਤੁਹਾਡਾ?
ਵਧੀਆ ਜੀ, ਓਕੇ ਆ।
ਬੜੇ ਯੰਗ ਲੱਗ ਰਹੇ ਹੋ ਤੁਸੀਂ, ਏਜ ਕਿੰਨੀ ਹੈ ਤੁਹਾਡੀ?
ਰੇਂਜ?
ਉਮਰ?
ਉਮਰ, ਸਾਡੀ ਉਮਰ ਹੈਗੀ ਆ ਜੀ 60 ਸਾਲ ਤੇ 3 ਸਾਲਾਂ ਦੀ।
ਅੱਛਾ ਜੀ।
ਹਾਂਜੀ।
ਅੱਛਾ, ਕਿਆ ਬਾਤ ਹੈ ਯਾਰ, ਕਿਆ ਬਾਤ। ਨਾ ਜੀ, ਨਾ।
ਨਹੀਂ, ਲੱਗ ਤਾਂ ਫਿਰ ਆਏ ਨਾ।
ਤੁਹਾਨੂੰ ਅਸੀਂ ਇਹ ਬੇਨਤੀ ਕਰਦੇ ਸੀ ਵੀ ਤੁਸੀਂ ਇੱਥੇ ਜਿਹੜਾ ਕਈ ਹਾਲਾਤ ਬੁਢਲਾਡੇ 'ਚ, ਥੋੜਾ ਨਸ਼ਾ ਨਸ਼ੇੜੀ ਤੇ ਕੁਛ ਆਹ ਜਿਹੜੀਆਂ ਖੋਹਾਂ ਖੂਹਾਂ ਜਿਹੀਆਂ ਹੋ ਜਾਂਦੀਆਂ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਹੈਂ, ਇਹਦੇ ਬਾਰੇ ਵਿਚਾਰ ਕਰੋ।
ਇਹਦੇ ਬਾਰੇ ਅਸੀਂ ਜੇ ਵਿਚਾਰ ਕਰਦੇ ਹਾਂ ਤਾਂ ਸਾਨੂੰ ਘੇਰ ਲੱਗ ਜਾਂਦੇ ਨੇ ਇਹ।
ਚਲੋ, ਤੁਸੀਂ ਸਾਡੀ ਗੱਲ ਤੱਕ ਹੀ ਸੀਮਿਤ ਰਹੋ ਤੁਸੀਂ।
ਹਾਂ, ਹਾਂ। ਨਹੀਂ
ਹੈਂ ਜੀ, ਆਪਦੀ ਫੋਰਸ ਨੂੰ ਨਾਲ ਲਾਓ।
ਕਿਉਂਕਿ ਜੇ ਮੈਂ ਇੱਥੇ ਕੋਈ ਗੱਲ ਕਹੂੰਗਾ ਤਾਂ ਉਹ ਮੇਰੇ ਮੂਹਰੇ ਕੁਹਾੜੀਆਂ ਲੈ ਲੈ ਖੜਨਗੇ।
ਕੋਈ ਨਹੀਂ ਖੜਦਾ ਹੈਗਾ।
ਨਹੀਂ ਜੀ, ਹੈਗੇ ਆ।
ਤੁਹਾਨੂੰ ਉਹ AK-47 ਦਵਾ ਦਿੰਨੇ ਆ, ਭਗਵੰਤ ਮਾਨ ਨੂੰ ਕਹਿ ਦਿੰਨੇ ਆ, ਕੋਈ ਨਹੀਂ।
ਠੀਕ ਹੈ ਜੀ।
ਲਓ ਜੀ।
ਹਾਂਜੀ ਜੀ।
ਅੱਛਾ ਅੰਕਲ ਜੀ।
ਹਾਂਜੀ।
ਕਿੰਨੇ ਕੁ ਦਿਨਾਂ ਬਾਅਦ ਬੁਢਲਾਡੇ ਗੇੜਾ ਮਾਰਦੇ ਹੋ ਤੁਸੀਂ?
ਬੁਢਲਾਡੇ ਅਸੀਂ ਜੀ ਹੋ ਗਏ ਹੋਣੇ ਹੁਣ 10-12 ਦਿਨ ਹੋ ਗਏ ਨੇ ਜੀ।
ਕਿਉਂ ਇੰਨੇ ਦਿਨ ਕਿਉਂ?
ਫਿਰ ਮਾਨਸਾ ਦੇ ਵਿੱਚ।
ਮਾਨਸਾ ਵੀ ਡਿਊਟੀ ਤੁਹਾਡੇ ਕੋਲੇ ਹੈ ਨਾ?
ਹਾਂਜੀ।
ਠੀਕ ਹੈ।
ਕਿਉਂਕਿ ਆਨਲਾਈਨ ਡਿਊਟੀ ਸਾਡੀ।
ਜੋਤਾਂ ਕਿੱਥੇ ਚੱਲ ਰਹੀਆਂ ਨੇ ਅੱਜ?
ਜੋਤਾਂ ਜੀ ਨਰਿੰਦਰਪੁਰੇ ਚੱਲ ਰਹੀਆਂ।
ਨਰਿੰਦਰਪੁਰੇ ਚ ਜੋਤਾਂ?
ਹਾਂਜੀ।
ਠੀਕ ਹੈ। ਉਹ ਹੁਣ ਤੇਲ ਕੌਣ ਪਾਊਗਾ ਜੋਤਾਂ 'ਚ ਮਗਰੋਂ?
ਜੋਤਾਂ 'ਚ ਤੇਲ ਜਵਾਕ ਪਾਉਣਗੇ ਜੀ।
ਅੱਛਾ, ਡਿਊਟੀ ਲਾ ਕੇ ਆਏ ਹੋ ਪੱਕੀ?
ਡਿਊਟੀ ਲਾ।
ਅੱਛਾ ਅੰਕਲ ਜੀ, ਜਿਹੜੀ ਪਹਿਲਾਂ ਤੁਹਾਡੀ ਵੀਡੀਓ ਵਾਇਰਲ ਹੋਈ ਸੀ ਨਾ, ਉਹਦੇ ਵਿੱਚ ਲੋਕ ਐਂ ਪੁੱਛਦੇ ਸੀ ਵੀ ਅੰਕਲ ਦਾ ਵਿਆਹ ਹੋਇਆ ਕਿ ਨਹੀਂ ਹੋਇਆ?
ਨਹੀਂ ਹੋਇਆ ਜੀ।
ਵਿਆਹ ਹੋਇਆ ਨਹੀਂ?
ਨਾ, ਨਾ।
ਕਾਹਤੋਂ ਨਹੀਂ ਕਰਵਾਇਆ ਵਿਆਹ?
ਅਸੀਂ ਵਿਆਹ ਤਾਂ ਨਹੀਂ ਕਰਾਇਆ, ਅਸੀਂ ਲੱਖ ਦਾਤੇ ਦੀ ਸਹੁੰ ਪਾ ਗਏ।
ਅੱਛਾ, ਇੱਕ ਸਾਰੇ ਐਂ ਪੁੱਛ ਰਹੇ ਸੀਗੇ।
ਹਾਂਜੀ।
ਕਹਿੰਦੇ ਵੀ ਤੁਸੀਂ ਵਰਦੀ ਕਿੱਥੋਂ ਲਿਆਉਂਦੇ ਹੋ?
ਅਸੀਂ ਵਰਦੀ ਕੁਛ ਤਾਂ ਮੇਰੇ ਆਪਦੇ ਪੈਸਿਆਂ ਦੀਆਂ, ਮਿਹਨਤ ਦੀ ਕਮਾਈ ਦੀਆਂ।
ਅੱਛਾ।
ਕੁਛ ਜਿਹੜੇ ਭਰਤੀ ਕਰਾਏ ਹੋਏ ਆ ਗੱਦੀ ਦੇ ਉੱਤੇ ਹੋਏ ਨੇ, ਕੁਛ ਉਹਨਾਂ ਵੀਰਾਂ ਦੀਆਂ।
ਅੱਛਾ, ਉਹ ਮਤਲਬ ਤੁਹਾਨੂੰ ਉਹ ਦੇ ਦਿੰਦੇ ਨੇ?
ਹਾਂਜੀ।
ਠੀਕ ਹੈ।
ਬਾਕੀ ਤੇਲ ਪਾਣੀ ਵੀ ਦੇ ਕੇ ਜਾਂਦੇ ਨੇ, ਕੱਲੀ ਵਰਦੀ ਨਹੀਂ।
ਖਰਚਾ ਪਾਣੀ ਹੈ?
ਹਾਂਜੀ, ਤੇਲ ਪਾਣੀ ਦੇ ਜਾਂਦੇ ਨੇ ਵਿਚਾਰੇ।
ਹੁਣ ਤੁਸੀਂ ਉਹਨੇ ਬੁਢਲਾਡੇ ਦੇ ਵਿੱਚ ਕਿੰਨਾ ਕੁ ਚਿਰ ਰਹੋਗੇ ਸੀ?
ਹੁਣ ਬੁਢਲਾਡੇ ਦੇ ਵਿੱਚ ਅਸੀਂ ਜੀ 3 ਵਜੇ ਤੱਕ ਰਵਾਂਗੇ।
ਅੱਛਾ, ਉਦੋਂ ਬਾਅਦ ਫਿਰ?
ਉਦੋਂ ਬਾਅਦ ਫਿਰ ਆਏਂ ਨਾ ਨਸ਼ੇੜੀ ਸਾਨੂੰ ਲੱਗ ਜਾਂਦੇ ਆ ਘੇਰਨ ਰਾਹ 'ਚ, ਸਾਨੂੰ ਔਖਾ ਹੋ ਜਾਂਦਾ।
ਅੱਛਾ।
ਕਿਉਂ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਵੀ ਮੇਰੇ ਕੋਲੇ ਪੈਸਾ ਤਾਂ ਇੱਕ ਨਹੀਂ। ਕਿਉਂ ਮੈਂ ਗੌਰਮੈਂਟ ਤੋਂ ਤਨਖਾਹ ਨਾ ਤਾਂ ਅੱਜ ਲੈਣੀ ਆ, ਨਾ ਲੈਣੀ ਆ ਸਵੇਰੇ।
ਸਵੇਰੇ।
ਵੀ ਮੇਰੀ ਸੇਵਾ ਫ੍ਰੀ ਚੱਲੀ ਜਾਣੀ ਆ।
ਹਾਂ। ਪਹਿਲਾਂ ਦੋਸਤੋ, ਦੇਖ ਲਓ, ਅੰਕਲ ਨੂੰ ਬਹੁਤ ਪਿਆਰ ਮਿਲਦਾ ਹੈ। ਪਹਿਲਾਂ ਹਨਾ ਵੀਡੀਓ ਪਾਈਆਂ ਸੀ, ਕਾਫੀ ਵੀਡੀਓ ਇਹਨਾਂ ਦੀਆਂ ਵਾਇਰਲ ਹੋਈਆਂ ਸੀ ਤੇ ਬਹੁਤ ਪਿਆਰ ਸਤਿਕਾਰ ਮਿਲਦਾ ਇਹਨਾਂ ਨੂੰ।
ਨਹੀਂ, ਨਹੀਂ ਜੀ, ਰੋਜ਼।
ਤੇ ਫੱਕਰ ਬੰਦੇ ਨੇ, ਪੂਰੇ ਫੱਕਰ ਸੁਭਾਅ ਦੇ ਫਕੀਰ ਬੰਦੇ ਨੇ, ਜਮਾਂ ਘੈਂਟ ਬੰਦੇ ਨੇ।
ਹਾਂਜੀ।
ਠੀਕ ਹੈ ਜੀ, ਓਕੇ।
ਓਕੇ।
ਸ਼ੁਕਰੀਆ ਅੰਕਲ ਜੀ। ਅੱਛਾ, ਕੀ ਕਹਿਣਾ ਚਾਹੋਗੇ ਹੁਣ ਜਿਹੜੇ ਨਸ਼ੇ 'ਚ ਪੈ ਰਹੇ ਨੇ ਲੋਕ, ਉਹਨਾਂ ਨੂੰ ਮਾੜਾ ਜਿਹਾ ਮੈਸੇਜ ਦਿਓ ਹਨਾ, ਨਸ਼ੇ ਪੱਤਾ ਗਲਤ ਕੰਮ ਹੈ ਇਹ।
ਵੀ ਅਸੀਂ ਤਾਂ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਵੀ ਇਹ ਲੋਕ ਨਸ਼ੇ ਤੋਂ ਛੁਟਕਾਰਾ ਪਾ ਜਾਣ।
ਹਾਂ, ਦੂਰ ਰਹਿਣ।
ਸਾਡੀ ਹੱਥ, ਹਾਂ, ਵੀ ਰੱਬ ਮੂਹਰੇ ਦੁਆ ਕਰਦੇ ਹਾਂ ਅਸੀਂ ਵੀ ਜੇ ਨਸ਼ੇ ਤੋਂ ਛੁਟਕਾਰਾ ਪਾ ਜਾਣ, ਵੀ 10 ਸਾਲ ਵੱਧ ਕੱਟ ਜਾਣਗੇ।
ਹਾਂ, ਇਹ ਤਾਂ ਹੈ, ਇਹ ਤਾਂ ਹੈ।
ਜੇ ਮੇਰੇ ਇੰਨੇ ਕਹਿਣੇ ਤੇ ਹੀ ਮਤਲਬ ਗੁੱਸਾ ਕਰਨਗੇ ਤਾਂ ਉਹਨਾਂ ਦੀ ਮਰਜ਼ੀ।
ਮਰਜ਼ੀ ਹੈ। ਠੀਕ ਹੈ। ਹਥਿਆਰ ਅੱਜ ਕੀ ਕੁਛ ਆ ਤੁਹਾਡੇ ਕੋਲੇ?
ਹਥਿਆਰ ਸਾਡੇ ਕੋਲੇ ਤਾਂ ਕੱਲੀ ਗੁਰੂਆਂ ਦੀ ਕਿਰਪਾਨ ਹੀ ਹੁੰਦੀ ਆ।
ਅੱਛਾ, ਇਹੀ ਹੁੰਦਾ। ਉਹਦੇ ਖਾਪਰਾ ਸੀਗਾ ਲੱਕ 'ਚ ਟੰਗਿਆ ਹੋਇਆ?
ਉਹ ਘਰੇ ਜਵਾਕਾਂ ਨੇ ਲੱਕੜਾਂ ਵੱਢਣ ਨੂੰ ਰੱਖ ਲਿਆ।
ਅੱਛਾ, ਅੱਛਾ, ਚਲੋ ਠੀਕ, ਠੀਕ ਹੈ ਅੰਕਲ ਜੀ, ਸ਼ੁਕਰੀਆ ਜੀ।
ਸ਼ੁਕਰੀਆ ਜਮਾਂ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ 'ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ 'ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਖਾਨ ਬੰਗਾਲੀ, 99155 58934।